ਬੜਾ ਜ਼ਰੂਰੀ ਮੁੱਦਾ ਹੈ, ਜਿਹੜਾ ਡਰਾਈਵਰਸ ਨੂੰ ਲੈ ਕੇ ਨਵਾਂ ਕਾਨੂੰਨ ਸਰਕਾਰ ਨੇ ਪਾਸ ਕੀਤਾ ਹੈ। ਕਾਫੀ ਰੌਲਾ ਪੈ ਰਿਹਾ ਇਹਦਾ ਤੇ ਸੇਫਟੀ ਹੋਣੀ ਚਾਹੀਦੀ ਹੈ। ਬੜੀ ਵਧੀਆ ਗੱਲ ਹੈ ਜੇ ਸੇਫਟੀ ਬਾਰੇ ਕੋਈ ਸਰਕਾਰ ਸੋਚਦੀ ਹੈ। ਪਰ ਦੂਜੀ ਗੱਲ ਇਹ ਹੈ, ਇੱਕ ਹੋਰ ਕਾਨੂੰਨ ਜਿਹੜਾ ਕਿ ਬੜਾ ਜ਼ਰੂਰੀ ਹੈ, ਜਿਹੜਾ ਸਰਕਾਰਾਂ ਨੂੰ ਬਣਾਉਣਾ ਚਾਹੀਦਾ, ਉਹ ਸ਼ਾਇਦ ਇਹ ਨਹੀਂ ਬਣਾਉਣਗੇ। ਜੇ ਕਿਸੇ ਵੀ ਏਰੀਏ ਦੇ ਵਿੱਚ, ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਅਵਾਰਾ ਪਸ਼ੂ ਕਰਕੇ ਕੋਈ ਇਨਸਾਨ ਐਕਸੀਡੈਂਟ ਹੁੰਦਾ ਹੈ, ਕਿਸੇ ਦੀ ਮੌਤ ਹੁੰਦੀ ਹੈ, ਤਾਂ ਉਸ ਇਲਾਕੇ ਦਾ ਜਿਹੜਾ DC ਹੈ, ਉਸ ਇਲਾਕੇ ਦਾ MLA ਹੈ, ਉਸ ਇਲਾਕੇ ਦਾ ਐਮਪੀ ਹੈ, ਉਹਨੂੰ ਵੀ ਅੱਠ ਤੋਂ ਦਸ ਸਾਲ ਦੀ ਜੇਲ੍ਹ ਹੋਣੀ ਚਾਹੀਦੀ ਹੈ ਤੇ ਉਸ ਪਰਿਵਾਰ ਨੂੰ ਫਾਈਨੈਂਸ਼ੀਅਲ ਹੈਲਪ ਹੈ ਜਿਹੜੀ ਚਾਰ ਪੰਜ ਕਰੋੜ ਰੁਪਇਆ ਘੱਟ ਤੋਂ ਘੱਟ, ਵੈਸੇ ਤਾਂ ਮੌਤ ਦੀ ਕੋਈ ਕੀਮਤ ਨਹੀਂ, ਉਹ ਸਾਰੀ ਉਸ MLA, ਐਮਪੀ ਤੋਂ ਵਸੂਲ ਕਰਨੀ ਚਾਹੀਦੀ ਹੈ ਜਿਸ ਇਲਾਕੇ 'ਚ ਵੀ ਇਦਾਂ ਹੁੰਦਾ। ਤੇ ਨੈਕਸਟ ਜਿਹੜੀ ਗੱਲ ਹੈ, ਜਿਸ ਏਰੀਏ ਦੇ ਵਿੱਚ ਟੁੱਟੀ ਸੜਕ ਕਰਕੇ ਕੋਈ ਐਕਸੀਡੈਂਟ ਹੁੰਦਾ ਹੈ ਔਰ ਜਾਂ ਤਿੱਖਾ ਮੋੜ ਹੈ, ਪ੍ਰੋਪਰ ਸਾਈਨ ਨਹੀਂ ਉੱਥੇ ਸਰਕਾਰ ਨੇ ਲਾਏ ਹੋਏ, ਜਾਂ ਜਿਹੜਾ ਕਿ ਡਿਪਾਰਟਮੈਂਟ ਹੈ, ਪੀਡਬਲਿਊਡੀ ਹੈ, ਜਾਂ ਜਿਹੜਾ ਵੀ ਵਿਭਾਗ ਇਹ ਕੰਮ ਕਰਦਾ, ਜੇ ਉਹ ਪ੍ਰੋਪਰ ਸਾਈਨ ਨਹੀਂ ਲਾਉਂਦਾ, ਉਹਦੇ ਕਰਕੇ ਐਕਸੀਡੈਂਟ ਹੁੰਦਾ, ਉਹਨੂੰ ਵੀ ਅੱਠ ਦਸ ਸਾਲ ਦੀ ਜੇਲ੍ਹ ਹੋਣੀ ਚਾਹੀਦੀ ਹੈ। ਵਾਕਈ ਸਰਕਾਰਾਂ ਜੇ ਇਹਦੇ ਬਾਰੇ ਸੀਰੀਅਸ ਨੇ ਤਾਂ ਇਦਾਂ ਦਾ ਕਾਨੂੰਨ ਜ਼ਰੂਰ ਬਣਾਉਣਾ ਚਾਹੀਦਾ ਸਰਕਾਰਾਂ ਨੂੰ। ਤੇ ਤੀਜੀ ਗੱਲ ਇੱਕ ਹੋਰ ਹੈ, ਇੱਕ ਕਾਨੂੰਨ ਹੋਰ ਵੀ ਬਣਾਉਣਾ ਚਾਹੀਦਾ ਹੈ ਵੀ ਜਿਹੜਾ ਕੋਈ ਲੀਡਰ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੈ, ਆਪਣੇ ਮੈਨੀਫੈਸਟੋ ਦੇ ਵਿੱਚ ਜਿਹੜੇ ਉਹ ਪ੍ਰੋਮਿਸ ਕਰਦਾ, ਜੇ ਨਹੀਂ ਪੂਰਾ ਕਰਦਾ, ਉਹ ਦੁਬਾਰੇ ਇਲੈਕਸ਼ਨ ਨਹੀਂ ਲੜ ਸਕਦਾ ਤੇ ਉਹ ਵੀ ਪੰਜ ਸਾਲਾਂ ਪੰਜ ਸੱਤ ਸਾਲਾਂ ਲਈ ਜੇਲ੍ਹ 'ਚ ਜਾਏ, ਜਾਂ ਕੋਈ ਇਦਾਂ ਦਾ ਕਾਨੂੰਨ ਹੋਵੇ ਕਿ ਉਹ ਦੁਬਾਰੇ ਇਲੈਕਸ਼ਨ ਨਹੀਂ ਲੜ ਸਕਦਾ। ਜੇ ਵਾਕਈ ਸਰਕਾਰ ਸੀਰੀਅਸ ਹੈ ਤਾਂ ਇਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ। ਤੇ ਚੌਥੀ ਇੱਕ ਬਹੁਤ ਜ਼ਰੂਰੀ ਗੱਲ ਹੈ, ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਹੈ ਇੰਡੀਆ ਦੇ ਵਿੱਚ? ਸਾਡੇ ਇੱਥੇ ਜਿਹੜਾ ਲਾਇਸੈਂਸ ਹੈ, ਉਹ ਕਈ ਦਲਾਲ ਨੇ ਘਰ ਬੈਠੇ ਹੀ, ਆਪਾਂ ਵੀ ਗਲਤੀ ਕਰਦੇ ਹਾਂ ਜਦੋਂ ਲਾਇਸੈਂਸ ਲੈਂਦੇ ਹਾਂ, ਉੱਥੇ ਦਲਾਲੀ ਕਰਕੇ ਘਰ ਬੈਠੇ ਨੂੰ ਲਾਇਸੈਂਸ ਮਿਲ ਜਾਂਦਾ। ਉਹਦੇ ਕਰਕੇ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਸੀਗੀ ਜਦੋਂ ਆਪਾਂ ਡਰਾਈਵਿੰਗ ਲਾਇਸੈਂਸ ਲੈਂਦੇ ਹਾਂ, ਉਹ ਆਪਾਂ ਨਹੀਂ ਸਿੱਖਦੇ, ਕੋਈ ਇੰਡੀਕੇਟਰ ਨਹੀਂ ਦਿੰਦੇ ਆਪਾਂ। ਮੈਂ ਵੀ ਵਿੱਚ ਹਾਂ, ਕਾਫੀ ਸਾਰੀ ਗਲਤੀਆਂ ਮੈਂ ਵੀ ਕੀਤੀਆਂ ਤੇ ਹੁਣ ਇੰਟਰਨੈਸ਼ਨਲ ਟਰੈਵਲ ਕਰਕੇ ਬਹੁਤ ਸੁਧਾਰ ਆਇਆ ਮੇਰੇ ਵਿੱਚ ਵੀ। ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜਾ ਲਾਇਸੈਂਸ ਆਪਾਂ ਲੈਂਦੇ ਹਾਂ, ਉੱਥੇ ਜਿਹੜੀ ਦਲਾਲੀ ਹੈ ਉਹ ਬੰਦ ਕਰਨੀ ਚਾਹੀਦੀ ਹੈ। ਸਰਕਾਰ ਕੋਈ ਇਦਾਂ ਦਾ ਕਾਨੂੰਨ ਬਣਾਵੇ ਕਿ ਬਿਨਾਂ ਟ੍ਰੇਨਿੰਗ ਤੋਂ, ਪ੍ਰੋਪਰ ਟ੍ਰੇਨਿੰਗ ਤੋਂ, ਜਿਹਨੂੰ ਸਾਰੇ ਟ੍ਰੈਫਿਕ ਰੂਲ ਨਹੀਂ ਨਹੀਂ ਪਤਾ, ਉਹ ਬੰਦਾ ਲਾਇਸੈਂਸ ਨਾ ਲੈ ਸਕੇ। ਇਦਾਂ ਦੇ ਰੂਲ ਸਰਕਾਰ ਨੂੰ ਬਣਾਉਣਾ ਚਾਹੀਦੇ ਆ। ਬਾਕੀ ਡਰਾਈਵਰ ਭਰਾਵਾਂ ਦੀ ਇੱਜ਼ਤ ਕਰੋ, ਡਰਾਈਵਰਸ ਦੀ ਰਿਸਪੈਕਟ ਕਰੋ। ਹਜੇ ਇੱਕ ਦਿਨ ਹੀ ਹੋਇਆ, ਸਾਡਾ ਜਿਹੜਾ ਦੇਸ਼ ਦੀ ਬੈਕਬੋਨ ਹੈ ਸਾਰੇ ਡਰਾਈਵਰ ਭਰਾ ਨੇ।
ਇੱਕ ਦਿਨ ਦੇ ਵਿੱਚ ਹੀ ਹਾਹਾਕਾਰ ਮਚ ਗਿਆ ਸੀਗਾ। ਹਜੇ ਤਾਂ ਕੰਮ ਸ਼ੁਰੂ ਹੋਇਆ ਸੀਗਾ ਔਰ ਮੈਨੂੰ ਲੱਗਦਾ ਸਰਕਾਰ ਬੈਕਫੁੱਟ ਤੇ ਆਏਗੀ। ਤਾਂ ਵਾਕਈ ਸਾਡੇ ਦੇਸ਼ ਦੇ ਵਿੱਚ ਐਕਸੀਡੈਂਟ ਤੋਂ ਮੇਰਾ ਇੱਕ ਗਾਣਾ ਆਇਆ ਸੀਗਾ ਚਲਾਨ। ਸ਼ਾਇਦ ਮੈਂ ਪਹਿਲਾ ਇਦਾਂ ਦਾ ਕਲਾਕਾਰ ਹਾਂ ਜਿਹਨੇ ਡਰਿੰਕ ਐਂਡ ਡਰਾਈਵ ਤੇ ਐਕਸੀਡੈਂਟਾਂ ਕਰਕੇ ਕਿੰਨੀਆਂ ਮੌਤਾਂ ਹੋ ਰਹੀਆਂ ਨੇ, ਇਸ ਟੌਪਿਕ ਨੂੰ ਲੈ ਕੇ ਚਲਾਨ ਗਾਣਾ ਬਣਾਇਆ ਸੀਗਾ, ਜਦੋਂ ਚਲਾਨਾਂ ਦੇ ਰੇਟ ਵਧੇ ਸੀਗੇ। ਉਹ ਗਾਣਾ ਜ਼ਰੂਰ ਸੁਣਿਓ। ਔਰ ਦੂਜੀ ਗੱਲ ਹੈ, ਸਰਕਾਰਾਂ ਸਾਡੇ ਤੋਂ ਟੈਕਸ ਲੈ ਰਹੀਆਂ ਨੇ। ਜਦੋਂ ਆਪਾਂ ਡੀਜ਼ਲ ਪੈਟਰੋਲ ਖਰੀਦਦੇ ਹਾਂ, ਕੌ ਸੈਸ ਦੇ ਨਾਂ ਤੋਂ ਸਾਡੇ ਤੋਂ ਟੈਕਸ ਲਿਆ ਜਾਂਦਾ ਅਵਾਰਾ ਪਸ਼ੂਆਂ ਕਰਕੇ, ਪਰ ਉਹਨਾਂ ਦਾ ਅਰੇਂਜਮੈਂਟ ਕੋਈ ਨਹੀਂ ਕਰਦਾ।